ਪਤੀ ਨੂੰ ਮਾਰਨ ਤੋਂ ਬਾਅਦ ਪਛਤਾਈ ਪਤਨੀ, ਦੇਖੋ ਕਿਵੇਂ ਕਬੂਲ ਕੀਤੀ ਕੱਲੀ ਕੱਲੀ ਗਲਤੀ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿਖੇ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਜਿਹੜੇ ਪੂਰੇ ਪੰਜਾਬ ਨੂੰ ਇੱਕ ਸ਼ਰਮਸ਼ਾਰ ਦੇਣ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਤਾਂ ਇੱਕ ਪਤਨੀ ਵੱਲੋਂ ਆਪਣੇ ਪਤੀ ਨੂੰ ਜਿਹੜਾ ਘਾਟ ਉਤਾਰਿਆ ਜਾਂਦਾ, ਤਾਂ ਪ੍ਰੇਮੀ ਨਾਲ ਮਿਲ ਕੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਲਿਆ ਜਾਂਦਾ। ਤਾਂ ਸਾਡੇ ਨਾਲ ਡੀਐਸਪੀ ਤਰਲੋਚਨ ਸਿੰਘ ਨੇ ਨਾਲ ਗੱਲ ਕਰਾਂ। ਸਰ, ਕਿਸ ਤਰ੍ਹਾਂ ਦੀ ਘਟਨਾ ਹੋਈ ਤੇ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ, ਤਾਂ ਪੂਰੀ ਵਾਰਦਾਤ ਜੋ ਤੁਸੀਂ ਮੌਕੇ ਤੇ ਪੁਲਿਸ ਜਾਂਦੀ, ਕਿਸ ਤਰ੍ਹਾਂ ਦੇ ਹਾਲਾਤ ਪਾਏ ਗਏ?
ਇਹ ਅਠਾਈ ਉਨੱਤੀ ਦੀ ਅ, ਰਾਤ ਨੂੰ ਇੱਕ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਮਿਲਦਾ ਵੀ ਪਿੰਡ ਸੁਖਨਾਲਾ ਵਿਖੇ ਇੱਕ ਮਰਡਰ ਹੋ ਗਿਆ ਹੈ ਤੇ ਜਿਸ ਤੇ ਅ, ਤੁਰੰਤ ਸਾਡੇ ਐਸਐਚਓ ਸਦਰ ਮੌਕੇ ਤੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਮੈਂ ਵੀ ਉੱਥੇ ਅ, ਮੌਕੇ ਤੇ ਪਹੁੰਚ ਜਾਂਦਾ। ਜਦੋਂ ਅਸੀਂ ਅ, ਉੱਥੇ ਜਾ ਕੇ ਹਾਲਾਤ ਦੇਖਦੇ ਹਾਂ, ਇੱਕ ਸਾਨੂੰ ਡੈੱਡ ਬੋਡੀ ਛੱਤ ਤੇ ਪਈ ਮਿਲਦੀ ਏ, ਜਿਹੜਾ ਮ੍ਰਿਤਕ ਗੁਰਵਿੰਦਰ ਸਿੰਘ ਸੀ, ਇਹਦੀ ਕੋਈ ਉਮਰ ਅਠਾਈ ਸਾਲ ਸੀ। ਤੇ ਜਦੋਂ ਇਹਦੇ ਉੱਤੇ ਬਾਡੀ ਨੂੰ ਜ- ਦੇਖਿਆ ਜਾਂਦਾ, ਪੁਲਿਸ ਅਸੀਂ ਆਵਦੀ ਇਨਵੈਸਟੀਗੇਸ਼ਨ ਤੌਰ ਤੇ ਦੇਖਦੇ ਹਾਂ ਤੇ ਇਹਦੇ ਕੱਪੜੇ ਉਤਰੇ ਹੁੰਦੇ ਨੇ, ਕੋਈ ਵੀ ਵੱਡੀ ਸੱਟ ਨਹੀਂ ਲੱਗੀ ਹੁੰਦੀ ਅ, ਜਿਹਦੇ ਨਾਲ ਇਹ ਹੋਏ ਵੀ ਇਹਨੂੰ ਕਿਸੇ ਅ, ਕਿਸੇ ਵੱਲੋਂ ਸੱਟ ਮਾਰ ਕੇ ਜਾਂ ਕੋਈ ਅ, ਇਹੋ ਜਿਹੀ ਅ, ਤੇਜ਼ ਹਥਿਆਰ ਦੀ ਜਾਂ ਕੋਈ ਕਿਸੇ ਦੀ ਅ, ਕੋਈ ਨਿਸ਼ਾਨ ਨਹੀਂ ਸੀ ਬੋਡੀ ਤੇ। ਤੇ ਜਦੋਂ ਇਸ ਦੀ ਜਿਹੜੀ ਅ, ਉਸ ਟਾਈਮ ਮੌਜੂਦ ਉੱਥੇ ਅ, ਪਤਨੀ ਸੀ ਰੁਪਿੰਦਰ ਕੌਰ, ਤੇ ਅਸੀਂ ਉਸ ਤੋਂ ਜਿਹੜਾ ਅ, ਸਵਾਲ ਜਵਾਬ ਕੀਤੇ ਵੀ ਇਹ ਅ, ਕੀ ਘਟਨਾ ਵਾਪਰੀ, ਤਾਂ ਉਸਨੇ ਸਾਨੂੰ ਜਿਹੜੀ ਅ, ਮੁੱਢਲੀ ਜਿਹੜੀ ਆਵਦੇ ਅ, ਸਵਾਲਾਂ ਦਾ ਜਵਾਬ ਦਿੰਦੇ ਹੋਏ ਕਿਹਾ ਵੀ ਇੱਥੇ ਕੋਈ ਚੋਰੀ ਦੀ ਨੀਅਤ ਨਾਲ ਸਾਡੇ ਘਰੇ ਐਂਟਰ ਕੀਤਾ ਸੀ, ਉਸ ਦੇ ਪਿੱਛਾ ਕੀਤਾ ਮੇਰੇ ਪਤੀ ਅ, ਗੁਰਵਿੰਦਰ ਨੇ ਤੇ ਉਹ ਇਸ ਨੂੰ ਮਾਰ ਕੇ ਸੁੱਟ ਗਏ ਨੇ। ਪਰ ਸਾਨੂੰ ਜਿਹੜਾ ਉੱਥੇ ਅ, ਜਦੋਂ ਜਿਵੇਂ ਜਿਵੇਂ ਸਾਨੂੰ ਟਾਈਮ ਮਿਲਦਾ ਗਿਆ ਤਾਂ ਅਸੀਂ ਇਨਵੈਸਟੀਗੇਸ਼ਨ ਕਰਦੇ ਰਹੇ, ਸਾਨੂੰ ਇਹ ਇਹ ਸ਼ੱਕੀ ਅ, ਲੱਗਾ ਮਰਡਰ ਵੀ ਇਹ ਮਰਡਰ ਨਹੀਂ, ਇਹ ਅ, ਇਸ ਵਾਰਦਾਤ ਨੂੰ ਕਿਸੇ ਨੇ ਅੰਜਾਮ ਦਿੱਤਾ ਗਿਆ ਘਰ ਵੱਲੋਂ ਹੀ। ਤੇ ਸਾਡਾ ਇਸ ਜਿਹੜੀ ਅ, ਸ਼ੱਕ ਉਸ ਦੀ ਪਤਨੀ ਅ, ਰੁਪਿੰਦਰ ਕੌਰ ਤੇ ਅ, ਜ਼ਿਆਦਾ ਜਾਣਾ ਸ਼ੁਰੂ ਹੋ ਗਿਆ ਤੇ ਇਸੇ ਚੀਜ਼ 'ਚ ਅਸੀਂ ਅਮ, ਇਸ ਨੂੰ ਰਾਉਂਡ ਅਪ ਕਰ ਲਿਆ। ਤੇ ਇਸ ਤੋਂ ਦੁਬਾਰਾ ਜਦੋਂ ਪੁੱਛਗਿੱਛ ਕੀਤੀ ਅ, ਥਾਣੇ ਲਿਆ ਕੇ ਤਾਂ ਇਸ ਨੇ ਕਬੂਲ ਕਰ ਲਿਆ ਵੀ ਹਾਂ ਵੀ ਇਸ ਘਟਨਾ ਨੂੰ ਅ, ਮੈਂ ਅਤੇ ਜਿਹੜਾ ਮੇਰਾ ਇੱਕ ਆਸ਼ਿਕ ਸੀ ਅ, ਜਿਹੜਾ ਜਿੰਦਰ ਦੀ ਫਰੈਂਡਸ਼ਿਪ ਹਰਕਮਲਪ੍ਰੀਤ, ਜਿਹੜਾ ਵਾਸੀ ਬੱਲੂਆਣਾ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀਗਾ, ਵੀ ਅਸੀਂ ਦੋਨਾਂ ਨੇ ਇਸ ਘਟਨਾ ਨੂੰ ਮਿਲ ਕੇ ਅੰਜਾਮ ਦਿੱਤਾ ਹੈ।
ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ? ਕਿਉਂਕਿ ਦੱਸਿਆ ਜਾ ਰਿਹਾ ਜਦੋਂ ਗਿਆ ਸੀ ਕੱਪੜੇ ਵੀ ਬਦਨ ਜਿਹੜੇ ਸਰੀਰ ਤੇ ਨਹੀਂ ਸੀ, ਤਾਂ ਕਿਸ ਤਰ੍ਹਾਂ ਮਾਰਿਆ ਗਿਆ? ਜਦੋਂ ਉਹਨੂੰ ਦਿੱਤਾ, ਕਹਿੰਦੇ ਵੀ ਦੱਸਿਆ ਜਾ ਰਿਹਾ ਕਿ ਕੋਈ ਨਸ਼ੇ ਦੀਆਂ ਗੋਲੀਆਂ ਪਹਿਲਾਂ ਦਿੱਤੀਆਂ ਗਈਆਂ, ਉਹ ਉਸ ਤੋਂ ਕਿਸ ਤਰ੍ਹਾਂ ਅੰਜਾਮ ਦਿੱਤਾ ਇਸਨੇ?
ਹਾਂ, ਇਸ ਤਰ੍ਹਾਂ ਤਾਂ ਸਾਡੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਚ ਸਾਹਮਣੇ ਆਇਆ ਵੀ ਇਹ ਇਸ ਨੂੰ ਇਹ ਪਹਿਲਾਂ ਹੀ ਦੋਨੋਂ ਜਾਣੇ ਅ, ਰੁਪਿੰਦਰ ਤੇ ਅ, ਅ, ਜਿਹੜਾ ਇਹਦਾ ਹਰਕਮਲਪ੍ਰੀਤ ਜਿਹੜਾ ਅ, ਕਈਆਂ ਦਿਨਾਂ ਤੋਂ ਪਲੈਨਿੰਗ ਕਰ ਚੁੱਕੇ ਸੀ ਵੀ ਅਸੀਂ ਇਸ ਨੂੰ ਕਿਸ ਤਰ੍ਹਾਂ ਮੌਤ ਦੇ ਘਾਟ ਉਤਾਰਨਾ ਤੇ ਉਸ ਤੋਂ ਬਾਅਦ ਕਿਵੇਂ ਅਸੀਂ ਇਕੱਠੇ ਰਹਿਣਾ ਅਮ, ਸ਼ੁਰੂ ਕਰਨਾ ਹੈ। ਇਹਨਾਂ ਦੀ ਇੱਕ ਪਲੈਨਿੰਗ ਪਹਿਲਾਂ ਹੀ ਬਣ ਚੁੱਕੀ ਸੀ। ਤੇ ਇਸ ਦੇ ਵਿੱਚ ਅ, ਰੁਪਿੰਦਰ ਨੇ ਅ, ਆਪਣੇ ਅ, ਸਾਨੂੰ ਜਿਹੜਾ ਹੁਣ ਤੱਕ ਜਿਹੜਾ ਅ, ਉੱਥੇ ਜਿਹੜਾ ਮੌਕੇ ਤੇ ਤਾਂ ਇਸ ਅ, ਜਿਹੜਾ ਹੁਣ ਵੀ ਇਸ ਤਰ੍ਹਾਂ ਲੱਗਦਾ ਵੀ ਸਾਹ ਘੁੱਟ ਕੇ ਅ, ਜਾਂ ਕਿਸੇ ਚੀਜ਼ ਨਾਲ ਦਬਾ ਕੇ ਜਿਹੜੀ ਇਹਦਾ ਅੰਜਾਮ ਦਿੱਤਾ ਗਿਆ। ਪਰ ਕੁਝ ਇਹ ਵੀ ਦੇਖਣ ਚ ਆਏਗਾ ਵੀ ਕਿਉਂਕਿ ਪੋਸਟਮਾਰਟਮ ਕਰਵਾਇਆ ਗਿਆ, ਵਿਸਰਾ ਜਿਹੜਾ ਜਿੰਨਾ ਚਿਰ ਨਹੀਂ ਆਉਂਦਾ ਸੀ ਉਹ ਉਹਨਾਂ 'ਚ ਕਲੀਅਰ ਨਹੀਂ ਕਰ ਸਕਦੇ ਵੀ ਕਿਸ ਤਰ੍ਹਾਂ ਦਾ ਕੋਈ ਕੈਮੀਕਲ ਜਾਂ ਕੋਈ ਮੈਡੀਸਨ ਦਿੱਤੀ ਗਈ ਹੈ ਵੀ ਇਸ ਨੂੰ ਬੇਹੋਸ਼ ਕਰਕੇ ਜਾਂ ਇਹਨੂੰ ਕੀ ਕਰਨਾ ਚਾਹੁੰਦੇ ਸੀ, ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ, ਜਿਸ ਕਰਕੇ ਵੀ ਉਹ ਜਿਹੜਾ ਜਿਹੜਾ ਮ੍ਰਿਤਕ ਗੁਰਵਿੰਦਰ ਸਿੰਘ ਮੌਕੇ ਤੇ ਜਾਗ ਪਿਆ ਅਤੇ ਇਹਨਾਂ ਦੀ ਆਪਸ 'ਚ ਹੱਥੋਂ ਪਾਈ ਹੋਈ।
ਬਿਲਕੁਲ ਦੱਸਿਆ ਜਾ ਰਿਹਾ ਉਹਨਾਂ ਘਰੇ ਇੱਕ ਡੋਗੀ ਵੀ ਰੱਖਿਆ ਸੀ, ਉਹ ਡੋਗੀ ਨੂੰ ਕੋਈ ਚੀਜ਼ ਦੇ ਕੇ ਸਵਾ ਦਿੱਤਾ ਗਿਆ ਸੀ, ਕਿਉਂਕਿ ਰੌਲਾ ਨਹੀਂ ਪਿਆ। ਐਡਾ ਵੱਡਾ ਪਿੰਡ ਹੈ, ਉਹ ਪਿੰਡਾਂ 'ਚ ਆਮ ਲੋਕ ਨੌ ਕੁ ਵਜੇ ਸੋ ਜਾਂਦੇ ਨੇ, ਤਾਂ ਰੌਲਾ ਨਹੀਂ ਪਿਆ, ਡੋਗੀ ਨਹੀਂ ਬੋਲਿਆ। ਉਸ ਘਰਾਂ ਨੂੰ ਪੁਲਿਸ ਨੇ ਕਿਸ ਤਰ੍ਹਾਂ ਦੇਖਿਆ, ਕਿਉਂਕਿ ਕ੍ਰਾਈਮ ਆਫ ਸੀਨ ਦੇਖਿਆ ਹੋਵੇਗਾ?
ਨਹੀਂ, ਬਿਲਕੁਲ ਰਾਤ ਦਾ ਟਾਈਮ ਸੀ ਸਾਢੇ ਬਾਰਾਂ ਇੱਕ ਵਜੇ ਦਾ। ਹੁਣ ਇਸ ਇਹ ਤਾਂ ਨਹੀਂ ਅਸੀਂ ਇੱਥੋਂ ਤੱਕ ਵੀ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੇ ਡੋਗੀ ਨੂੰ ਕੋਈ ਬੇਹੋਸ਼ੀ ਵਾਲੀ ਜਾਂ ਦਵਾਈ ਜਾਂ ਕੋਈ ਇਹੋ ਜਿਹੀ ਮੈਡੀਸਨ ਦਿੱਤੀ ਗਈ। ਇਸ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ ਕਿ ਇਹਨਾਂ ਨੇ ਕੋਈ ਡੋਗੀ ਨੂੰ ਜਾਂ ਕੁੱਤੇ ਨੂੰ ਹੀ ਰੁਪਿੰਦਰ ਵੱਲੋਂ ਕੋਈ ਮੈਡੀਸਨ ਦਿੱਤੀ ਗਈ ਸੀ ਜਾਂ ਵੀ ਕੁੱਤਾ ਨਾ ਭੌਂਕੇ। ਇਹ ਵੀ ਅਸੀਂ ਸਾਡਾ ਇੱਕ ਤਫਤੀਸ਼ ਦਾ ਪਾਰਟ ਹੈ, ਉਹਦੇ 'ਤੇ ਅਸੀਂ ਕੰਮ ਕਰ ਰਹੇ।
ਡੀ ਸਾਹਿਬ, ਕਿਸ ਤਰ੍ਹਾਂ ਗ੍ਰਿਫਤਾਰੀਆਂ ਹੋ ਪਾਈਆਂ? ਕਿਉਂਕਿ ਇਸ ਤੋਂ ਪਹਿਲਾਂ ਤਾਂ ਜਿਹੜਾ ਇਹਦਾ ਪ੍ਰੇਮੀ ਹੈ ਉਹ ਫਰਾਰ ਹੋ ਗਿਆ ਸੀ, ਤਾਂ ਪ੍ਰੇਮੀ ਕਿੱਥੇ ਚਲਾ ਗਿਆ ਇੱਕੋਦਮ? ਕਿਉਂਕਿ ਕਹਾਣੀ ਪੂਰੀ ਬਦਲ ਦਿੱਤੀ ਗਈ, ਪਹਿਲਾਂ ਦਿਖਾਇਆ ਗਿਆ ਕਿ ਲੁੱਟ ਦੀ ਵਾਰਦਾਤ ਕਰਨ ਆਏ ਸੀ, ਤਾਂ ਪ੍ਰੇਮੀ ਨੂੰ ਕਿਸ ਤਰ੍ਹਾਂ ਗ੍ਰਿਫਤਾਰ ਕੀਤਾ, ਕਿੱਥੇ ਤੱਕ ਪਹੁੰਚਿਆ? ਤਾਂ ਇਹਨਾਂ ਦੇ ਕੋਈ ਟੈਕਨੀਕਲ ਜਿਹੜੀਆਂ ਗੱਲ ਕਰਦੇ ਸਨੈਪਚੈਟ ਜਾਂ ਕੋਈ ਵੀਡੀਓ ਜਾਂ ਫੋਨ ਕਾਲ, ਕੁਛ ਕਿੱਥੇ ਤੱਕ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ?
ਜਿਹੜੀ ਦੋਸ਼ਣ ਰੁਪਿੰਦਰ ਕੌਰ, ਇਹਨੂੰ ਤਾਂ ਅਸੀਂ ਉਸ ਦਿਨ ਹੀ ਇਹਦੀ ਅਰੈਸਟ ਪਾ ਲਈ ਸੀ ਉਨੱਤੀ ਨਵੰਬਰ ਨੂੰ, ਤੇ ਜਿਹੜਾ ਇਸ ਦਾ ਹਰਕਮਲਪ੍ਰੀਤ ਜਿਹੜਾ ਉਸ ਟਾਈਮ ਮੌਕੇ ਤੋਂ ਫਰਾਰ ਹੋ ਗਏ। ਇਸ ਦਾ ਇਹਦੇ ਵਿੱਚ ਇਹ ਸੀ, ਇਸ ਦਾ ਇੱਕ ਨਾਲ ਸਾਥੀ ਕਾਰ ਤੇ ਇਹ ਦੋ ਜਣੇ ਆਏ ਸੀ ਬੱਲੂਆਣੇ ਤੋਂ ਜਦੋਂ ਚੱਲੇ ਸੀ, ਔਰ ਦੂਸਰਾ ਸਾਥੀ ਵਿਸ਼ਵਜੀਤ ਜਿਹੜਾ ਉਹ ਡੱਬ ਵਾਲੀ ਦਾ ਰਹਿਣ ਵਾਲਾ, ਉਹ ਵੀ ਇਹਦੇ ਨਾਲ ਆਇਆ ਸੀ ਤੇ ਉਹ ਕਾਰ ਚਲਾਉਂਦਾ ਸੀ, ਤੇ ਇਹ ਘਰ ਦੇ ਬਾਹਰ ਆ ਕੇ ਉਹ ਕਾਰ ਦੇ ਵਿੱਚ ਬੈਠ ਗਿਆ ਤੇ ਇਹ ਵਾਰਦਾਤ ਨੂੰ ਅੰਜਾਮ ਦੇਣ ਚਲਾ ਗਿਆ। ਤੇ ਜਦੋਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਿਰ ਇਹ ਮੌਕੇ ਤੋਂ ਦੋਨੋਂ ਭੱਜ ਜਾਂਦੇ ਨੇ, ਭੱਜ ਕੇ ਚੰਡੀਗੜ੍ਹ ਜਾਂਦੇ ਨੇ। ਉਸ ਤੋਂ ਬਾਅਦ ਇਹ ਬੰਬੇ ਪਹੁੰਚ ਜਾਂਦੇ ਨੇ ਤੇ ਜਦੋਂ ਇਸ ਨੂੰ ਪਤਾ ਲੱਗਦਾ ਹੈ ਕਮਲਪ੍ਰੀਤ ਨੂੰ ਵੀ ਮੇਰੇ ਘਰ ਦੇ ਉੱਤੇ ਬਹੁਤ ਪ੍ਰੈਸ਼ਰ ਹੈ ਵੀ ਇਸ ਚੀਜ਼ ਦਾ, ਤੇ ਹੁਣ ਮੇਰਾ ਪੁਲਿਸ ਕੋਲ ਪੇਸ਼ ਹੋਣ ਤੋਂ ਬਿਨਾਂ ਕੋਈ ਵੀ ਬਚਾਅ ਨਹੀਂ, ਤੇ ਵਾਪਸ ਆ ਕੇ ਜਿਹੜਾ ਇਹ ਪੇਸ਼ ਹੋ ਜਾਂਦਾ। ਤੇ ਇਸੇ ਤਹਿਤ ਜਦੋਂ ਇਹ ਪੇਸ਼ ਹੁੰਦਾ ਫਿਰ ਸਾਨੂੰ ਤੀਜੇ ਜਿਹੜਾ ਦਾ ਸਾਥੀ ਹੁੰਦਾ ਹੈ ਜਿਹੜਾ ਵਿਸ਼ਵਜੀਤ, ਉਹ ਸਾਹਮਣੇ ਆਉਂਦਾ ਹੈ ਤੇ ਉਹ ਵਿਸ਼ਵਜੀਤ ਦਾ ਸਾਨੂੰ ਪਤਾ ਲੱਗਦਾ ਸੀ, ਅਸੀਂ ਉਹਨੂੰ ਵੀ ਨੋਮੀਨੇਟ ਕਰਦੇ ਹਾਂ ਤੇ ਉਸ 'ਤੇ ਵੀ ਸਾਡਾ ਜਿਹੜਾ ਪ੍ਰੈਸ਼ਰ ਬਿਲਡਅਪ ਕਰਦੇ ਹਾਂ ਤੇ ਜਿਹੜਾ ਵਿਸ਼ਵਜੀਤ ਨੂੰ ਵੀ ਅਸੀਂ ਗ੍ਰਿਫਤਾਰ ਕਰ ਲੈਂਦੇ ਹਾਂ।
ਜਿਹੜਾ ਸੋਨਾ ਵਗੈਰਾ ਸੀ ਜਿਹੜਾ ਲੈ ਕੇ ਗਏ ਸੀ ਲੁੱਟ ਦੀ ਵਾਰਦਾਤ?
ਹਾਂ, ਰੁਪਿੰਦਰ ਕੌਰ ਨੇ ਜਿਹੜਾ ਉਸ ਟਾਈਮ ਜਿਹੜਾ ਮੌਕੇ 'ਤੇ ਜਿਹੜਾ ਇੱਕ ਬਣਾਇਆ ਸੀਗਾ ਵੀ ਕੋਈ ਲੁਟੇਰੇ ਲੁੱਟ ਖੋਹ ਦੀ ਨੀਅਤ ਨਾਲ ਆਏ ਸੀ ਤੇ ਉਸ ਕਰਕੇ ਜਿਹੜਾ ਗੁਰਵਿੰਦਰ ਕੌਰ ਦਾ ਮਰਡਰ ਹੋ ਜਾਂਦਾ। ਉਸ ਨੂੰ ਅੰਜਾਮ ਦੇਣ ਵਾਸਤੇ ਇਹਨੇ ਇੱਕ ਜਿਹੜਾ ਘਰ ਦਾ ਗੋਲਡ ਸੀ ਔਰ ਕੀਮਤੀ ਸਮਾਨ ਸੀਗਾ, ਇਹਨੇ ਦੋਸ਼ੀ ਹਰਕਮਲਪ੍ਰੀਤ ਨੂੰ ਦੇ ਦਿੱਤਾ ਸੀਗਾ ਵੀ ਅਸੀਂ ਵੀ ਇਸ ਤੋਂ ਬਾਅਦ ਇਹ ਸ਼ੋਅ ਕਰਾਂਗੇ ਵੀ ਇਹ ਜਿਹੜੀ ਇੱਕ ਵੀ ਖੋਹ ਸੀਗੀ, ਇਹ ਚੋਰੀ ਚੋਰੀ ਸੀ, ਪਰ ਉਹ ਵੀ ਅਸੀਂ ਜਿਹੜਾ ਹੁਣ ਇਹਨਾਂ ਤੋਂ ਜਿਹੜਾ ਜਿਹੜਾ ਗੋਲਡ ਹਰਕਮਲ ਤੋਂ ਬਰਾਮਦ ਕਰ ਚੁੱਕੇ।
ਬਿਲਕੁਲ ਡਾਕਟਰ ਸਾਹਿਬ, ਲੱਗਦਾ ਵੀ ਫਿਲਮੀ ਸਟਾਈਲ ਤਰ੍ਹਾਂ ਦੇ ਇੱਕ ਸਟੋਰੀ ਰਚੀ ਸੀ, ਫਿਲਮੀ ਸਟਾਈਲ ਵਾਂਗੂ ਰਚੀ ਗਈ ਸਟੋਰੀ ਸੀ ਵੀ ਇਸ ਤਰ੍ਹਾਂ ਅੰਜਾਮ ਦਿੱਤਾ ਜਾਊਗਾ। ਵਿਆਹ ਕਦੋਂ ਹੋਇਆ ਸੀ, ਕਦੋਂ ਵਾਪਸ ਆਈ ਸੀ? ਕੈਨੇਡਾ 'ਚ ਗਈ ਸੀ, ਉਦੋਂ ਕੈਨੇਡਾ ਤੋਂ ਵਾਪਸ ਆ ਗਈ, ਇਹ ਕਦੋਂ ਵਾਪਸ ਆਈ ਤੇ ਵਿਆਹ ਤੋਂ ਬਾਅਦ 'ਚ ਗਈ?
ਬਿਲਕੁਲ, ਅ, ਗੁਰਵਿੰਦਰ ਦਾ ਜਿਹੜਾ ਅ, ਜਿਹੜਾ ਵਿਆਹ ਇਹ ਅ, ਵੀਹ ਸੌ ਤੇਈ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ, ਜਿਵੇਂ ਬਹੁਤ ਸ਼ਾਨਦਾਰ ਤਰੀਕੇ ਨਾਲ ਅ, ਕੀਤਾ ਗਿਆ ਸੀ ਤੇ ਤੇ ਉਸ ਦੇ ਵਿੱਚ ਅ, ਇਹ, ਅ, ਵਿਆਹ ਤੋਂ ਬਾਅਦ ਕੁਝ ਟਾਈਮ ਬਾਅਦ ਇਹ ਕੈਨੇਡਾ ਅ, ਚਲੀ ਜਾਂਦੀ ਹੈ ਤੇ ਇਹ ਅ, ਜਨਵਰੀ ਵੀਹ ਸੌ ਪੱਚੀ ਦੇ ਵਿੱਚ ਕੈਨੇਡਾ ਤੋਂ ਅ, ਵਾਪਸ ਆ ਜਾਂਦੀ ਹੈ ਤੇ ਵਾਪਸ ਆ ਕੇ ਇਹ ਦੋਨੋਂ ਇਕੱਠੇ ਰਹਿਣ ਲੱਗ ਪੈਂਦੇ ਨੇ। ਇਹਨਾਂ ਦਾ ਇੱਕ ਘਰ ਦਾ ਬਹੁਤ ਚੰਗਾ ਮਾਹੌਲ ਸੀਗਾ, ਨਾ ਹੀ ਆਂਢ ਗੁਆਂਢ ਨੂੰ, ਨਾ ਹੀ ਅ, ਕਿਸੇ ਨੂੰ ਨਹੀਂ ਸੀ ਬਈ ਇਹਨਾਂ ਦੀ ਕੋਈ ਆਪਸ ਦੇ ਵਿੱਚ ਕਦੀ ਵੀ ਕਿਸੇ ਤਰ੍ਹਾਂ ਤਕਰਾਰ ਹੋਇਆ ਹੋਏ ਅਮ, ਤੇ ਕਿਸੇ ਤਰ੍ਹਾਂ ਜੇਕਰ ਇਹ ਆਦਿ ਅ, ਜਿਸ ਤਰ੍ਹਾਂ ਦਾ ਇਹਨਾਂ ਨੇ ਬਣਾਇਆ ਹੋਇਆ ਸੀ ਅੰਜਾਮ ਦੇਣ ਵਾਸਤੇ, ਜੇਕਰ ਉਸ ਤਰ੍ਹਾਂ ਇਹ ਕਾਮਯਾਬ ਹੁੰਦੇ ਤਾਂ ਇੱਕ ਇਹ ਮਰਡਰ ਰਹੱਸੀ ਰਹਿ ਜਾਣਾ ਸੀ।
ਬਿਲਕੁਲ, ਮਰਡਰ ਰਿਆਸ, ਕਿਉਂਕਿ ਪੁਲਿਸ ਨੂੰ ਲੱਗਣਾ ਸੀ ਵੀ ਅਟੈਕ ਹੋ ਗਿਆ ਜਾਂ ਕਿਸੇ ਤਰ੍ਹਾਂ ਦੀ ਗੱਲ ਕਰੀਏ ਤਾਂ ਨਹੀਂ ਪਤਾ ਲੱਗਣਾ ਸੀ। ਤਾਂ ਉਹਦੇ ਵਿੱਚ ਹੁਣ ਤੱਕ ਇਨਵੈਸਟੀਗੇਸ਼ਨ ਸਾਰੇ ਬੰਦੇ ਗ੍ਰਿਫਤਾਰੀਆਂ ਹੋ ਚੁੱਕੇ ਨੇ ਡੀਐਸਪੀ ਸਾਹਿਬ, ਤਾਂ ਚਲਾਨ ਤਾਂ ਚਲੋ ਪੇਸ਼ ਹੋਏਗਾ। ਪੁਲਿਸ ਦੀ ਹੁਣ ਤੱਕ ਥਿਊਰੀ 'ਚ ਕੀ ਆਇਆ ਵੀ ਕਾਰਨ ਕੀ ਰਿਹਾ ਮਗਰ ਮਾਰਨ ਦਾ, ਜ਼ਮੀਨ ਕਾਰਨ ਰਹੀ ਜਾਂ ਕੋਈ ਹੋਰ ਲਾਲਚ ਕਰਦੇ ਆ ਵੀ ਆਪਾਂ ਇਹਨੂੰ ਰਾਹ 'ਚ ਹਟਾ ਦਈਏ?
ਨਹੀਂ, ਇਹਦੇ ਚ ਤਾਂ ਕਾਰਨ ਤਾਂ ਪ੍ਰੇਮ ਸੰਬੰਧਾਂ ਤੋਂ ਨਾ, ਜਦੋਂ ਆਪਾਂ ਮੇਨ ਤਾਂ ਇਹਦੇ ਚ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਵੀ ਇਹਨਾਂ ਦੀ ਆਪਸ 'ਚ ਬਹੁਤ ਜ਼ਿਆਦਾ ਨੇੜਤਾ ਹੋ ਗਈ ਸੀ ਅ, ਰੁਪਿੰਦਰ ਅਤੇ ਹਰਕਮਲਪ੍ਰੀਤ ਦੀ, ਤੇ ਜਦੋਂ ਜ਼ਿਆਦਾ ਨੇੜਤਾ ਹੋ ਗਈ ਤਾਂ ਇਹਨਾਂ ਨੇ ਦੇਖਿਆ ਵੀ ਅ, ਜੇਕਰ ਅਸੀਂ ਉਸ ਤਰ੍ਹਾਂ ਕੋਈ ਰੌਲਾ ਅ, ਅ, ਰੁਪਿੰਦਰ ਕਰੇਗੀ ਵੀ ਮੇਰੀ ਆਪਣੇ ਹਸਬੈਂਡ ਨਾਲ ਨਹੀਂ ਬਣਦੀ ਇਸ ਤਰ੍ਹਾਂ, ਵੀ ਉਹ ਇਹ ਇਹ ਕਬੂਲ ਨਹੀਂ ਹੋਣਾ ਸਮਾਜ ਦੇ ਵਿੱਚ, ਕਿਉਂਕਿ ਜਿਹੜਾ ਮ੍ਰਿਤਕ ਗੁਰਵਿੰਦਰ ਇੱਕ ਬਹੁਤ ਹੀ ਚੰਗੀ ਨੇਚਰ ਦਾ ਸੀਗਾ, ਕਿਉਂਕਿ ਉਹ ਕਿਸੇ ਤਰ੍ਹਾਂ ਦਾ ਅ, ਲੜਕੀ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਨਹੀਂ ਸੀਗਾ। ਤੇ ਉਹਨਾਂ ਨੇ ਇਹ ਦੇਖਿਆ ਵੀ ਹੋਰ ਤੇ ਹੋਰ ਕੋਈ ਹੱਲ ਨਹੀਂ ਹੈਗਾ, ਇਹਨੂੰ ਇਸ ਤਰੀਕੇ ਨਾਲ ਹੀ ਆਪਾਂ ਦੋਨੋਂ ਇਕੱਠੇ ਰਹਿ ਸਕਦੇ ਹਾਂ, ਜੇਕਰ ਇਹਨੂੰ ਮੌਤ ਦੀ ਘਾਟ ਉਤਾਰ ਦਿੰਦੇ ਹਾਂ ਤੇ ਆਪਾਂ।
ਬਿਲਕੁਲ, ਤਾਂ ਹੁਣ ਗੱਲ ਕਰੀਏ ਤਾਂ ਕੇਸ ਹੈ, ਕਦੋਂ ਤੱਕ ਚਲਾਨ ਦੀ ਗੱਲ ਕਰੀਏ, ਕਦੋਂ ਤੱਕ ਚਲਾਨ ਜਾਏਗਾ, ਤਾਂ ਉਹਦੇ ਵਿੱਚ ਜਿਹੜੀ ਐਵੀਡੈਂਸ ਹੈ ਉਹ ਪੂਰੀ ਤਰ੍ਹਾਂ ਪੁਲਿਸ ਕੰਪਲੀਟ ਹੈ, ਕਿਉਂਕਿ ਆਖਰਕਾਰ ਪੰਜਾਬ 'ਚ ਜਿਹੜੇ ਕਾਫੀ ਜ਼ਿਆਦਾ ਇਸ ਚੀਜ਼ ਦਾ ਹੋ ਰਿਹਾ ਵੀ ਪਤਨੀ ਇੱਕ, ਕਿਉਂਕਿ ਮਾਂ ਤੋਂ ਬਾਅਦ ਪਤਨੀ ਰਹਿੰਦੀ ਹੈ ਨਾਲ, ਤਾਂ ਉਸ ਤੇ ਵਿਸ਼ਵਾਸਘਾਤ ਕੀਤਾ, ਤਾਂ ਲੋਕਾਂ ਦੀ ਆਸ ਹੈ ਪੁਲਿਸ ਜਿਹੜੇ ਕੇਸ ਮਜ਼ਬੂਤ ਕਰੇ।
ਸਭ ਤੋਂ ਇੱਕ ਇਹ ਜਿਹੜਾ ਰਿਸ਼ਤਾ ਹੁੰਦਾ ਪਤੀ ਪਤਨੀ ਦਾ, ਬਹੁਤ ਹੀ ਅਹਿਮ ਰਿਸ਼ਤਾ ਹੁੰਦਾ ਹੈ। ਇਸ ਮਰਡਰ ਨੇ ਅ, ਅ, ਇਸ ਰਿਸ਼ਤੇ ਨੂੰ ਤਾਰ-ਤਾਰ ਕੀਤਾ ਹੈ, ਅ, ਸ਼ੱਕ ਤੇ ਲੈ ਆਂਦਾ ਹੈ, ਬੁਨਿਆਦ ਖੜਾ ਕੀਤਾ। ਹੁਣ ਜਿਹੜੀ ਸਾਡੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਹੈ, ਉਹ ਅਸੀਂ ਅ, ਬਹੁਤ ਹੀ ਐਵੀਡੈਂਸ ਇਕੱਠੀ ਕਰ ਚੁੱਕੇ ਹਾਂ ਤੇ ਜਿਹੜੀ ਹੁਣ ਤਫਤੀਸ਼ ਜਿਹੜੀ ਅਗਲਾ ਲਗਾਤਾਰ ਚੱਲਦੀ ਰਹੇਗੀ, ਜਿਹੜੀ ਕੋਈ ਇਨਵੈਸਟੀਗੇਸ਼ਨ ਕਲੈਕਟ ਕਰਨ ਵਾਲੀ ਕਲੈਕਟ ਕਰਾਂਗੇ ਇਹਨੂੰ ਬਹੁਤ ਹੀ ਅ, ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਅਸੀਂ ਅ, ਚਲਾਨ ਜਿਹੜਾ ਮਾਨਯੋਗ ਅਦਾਲਤ ਵਿੱਚ ਕਰਾਂਗੇ ਤੇ ਜਲਦੀ ਜਲਦੀ ਜਿੰਨੀ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ, ਉਹ ਸਾਡੀ ਪੁਲਿਸ ਦੀ ਰਹੇਗੀ।
ਇਸ ਇੱਕ ਹੋਰ ਗੱਲ, ਕਿਉਂਕਿ ਲੜਕੀ ਸੀ ਅੰਦਰ ਤੇ ਲੜਕੀ ਦੇ ਮਗਰ ਉਹਦੇ ਮਾਂ-ਬਾਪ ਜਾਂ ਮਾਂ-ਬਾਪ ਦਾ ਕੋਈ ਬਿਆਨ ਜਾਂ ਕੋਈ ਦੇ ਮਗਰ ਕੋਈ ਆਇਆ ਆਖਰਕਾਰ, ਕਿਉਂਕਿ ਲੜਕੀ ਨੇ ਕੋਈ ਕਬੂਲਿਆ ਕਿ ਮੇਰੇ ਤੋਂ ਗਲਤੀ ਹੋਈ ਹੈ ਵੀ ਮੈਂ ਕਾਰਾ ਹੋਇਆ?
ਅ, ਬਿਲਕੁਲ, ਅ, ਲੜਕੀ ਇਸ ਚੀਜ਼ ਨੂੰ ਅ, ਕਬੂਲਦੀ ਹੈ ਅ, ਵੀ ਇਹ ਮੈਂ ਬਹੁਤ ਮਾੜੀ ਘਟਨਾ ਨੂੰ ਅੰਜਾਮ ਦੇ ਚੁੱਕੀ ਹਾਂ ਤੇ ਮਹਿਸੂਸ ਕਰਦੀ ਹੈ ਮ- ਇਸ ਟਾਈਮ ਤਾਂ ਪੁਲਿਸ ਕਸਟਡੀ ਦੇ ਵਿੱਚ। ਤੇ ਮਾਂ ਪਿਓ ਇਹਦੇ, ਲੜਕੀ ਦੇ ਮਾਂ-ਬਾਪ ਵੱਲੋਂ ਵੀ ਕਿਸੇ ਤਰ੍ਹਾਂ ਦਾ ਕੋਈ ਨਹੀਂ ਬਿਆਨ ਅ, ਪ੍ਰਤੀਯੋਗ ਕੀਤਾ ਗਿਆ ਵੀ ਅਸੀਂ ਅ, ਉਹ ਵੀ ਇਸ ਚੀਜ਼ ਨੂੰ ਮਾੜਾ ਹੀ ਕਿਹਾ ਉਹਨਾਂ ਨੇ।
ਤਾਂ ਲੜਕਾ ਜਿਹੜਾ ਪ੍ਰੇਮੀ ਫੜਿਆ ਗਿਆ, ਪ੍ਰੇਮੀ ਦੇ ਬਿਆਨ ਕੀ ਸੀ ਵੀ ਕਿਉਂ ਕਾਰਨ ਲੁਕੇ ਹੋਇਆ?
ਅ, ਜਿਹੜਾ ਅ, ਦੋਸ਼ੀ ਹੈ, ਇਹਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਜਿਹੜੀ ਹੁਣ ਸਾਰੀ ਪੁੱਛਗਿੱਛ ਗਿਆ, ਉਹ ਉਹਨਾਂ ਨੇ ਵੀ ਇਹ ਕਿਹਾ ਵੀ ਸਾਡੇ ਆਪਸ ਦੇ ਵਿੱਚ ਬਹੁਤ ਜ਼ਿਆਦਾ ਨੇੜਤਾ, ਕੁਛ ਪਿਛਲੇ ਚਾਰ ਮਹੀਨੇ ਚੋਂ ਬਹੁਤ ਜ਼ਿਆਦਾ ਨੇੜਤਾ ਵੱਧ ਚੁੱਕੀ ਸੀ ਤੇ ਅਸੀਂ ਇਸ ਨੂੰ ਅ, ਗੁਰਵਿੰਦਰ ਨੂੰ ਆਪਣੇ ਰਾਹ ਦੇ ਵਿੱਚੋਂ ਹਟਾਉਣਾ ਚਾਹੁੰਦੇ ਸਾਂ। ਸਾਨੂੰ ਕੋਈ ਹੋਰ ਕੋਈ ਨਹੀਂ ਲੱਭ ਰਿਹਾ ਸੀ ਰਸਤਾ ਅਮ, ਵੀ ਅਸੀਂ ਕਿਸ ਤਰ੍ਹਾਂ ਇਕੱਠੇ ਹੋ ਸਕੀਏ, ਤੇ ਫਿਰ ਅਸੀਂ ਜਿਹੜਾ ਰਲ ਕੇ ਇਹ ਵੀ ਸਾਜ਼ਿਸ਼ ਬਣਾਈ, ਇਹਨੂੰ ਕਿਉਂ ਨਾ ਕਿਸੇ ਤਰੀਕੇ ਨਾਲ ਅ, ਮੌਤ ਦੀ ਘਾਟ ਉਤਾਰ ਦਿੱਤਾ ਜਾਏ।
ਬਿਲਕੁਲ, ਕੀ ਦੇਖਿਆ ਕਿ ਜਿਸ ਤਰ੍ਹਾਂ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਪੂਰੀ ਘਟਨਾ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ, ਕਿਉਂਕਿ ਜਦੋਂ ਪ੍ਰੇਮੀ ਘਰ ਆਉਂਦਾ ਤਾਂ ਘਰ ਵਾਲੀ ਉਹਨੂੰ ਬਾਹਰ ਖੋਲ ਕੇ ਅੰਦਰ ਬੁਲਾਉਂਦੀ ਆ, ਤਾਂ ਗੁਰਵਿੰਦਰ ਸਿੰਘ ਦੀ ਜਾਗ ਖੁੱਲ ਜਾਂਦੀ ਆ, ਤਾਂ ਉਦੋਂ ਹੱਥੋਂ ਪਾਈ ਹੁੰਦੇ ਨੇ। ਉਸ ਤੋਂ ਬਾਅਦ ਜਿਹੜਾ ਦੱਸਿਆ ਜਾ ਰਿਹਾ ਕਿ ਉਦੋਂ ਗਲਾ ਘੋਟ ਕੇ, ਕਿਉਂਕਿ ਹਜੇ ਤੱਕ ਤਾਂ ਮੈਡੀਕਲ ਰਿਪੋਰਟ ਨਹੀਂ, ਉਸ ਤੋਂ ਬਾਅਦ ਪਤਾ ਲੱਗਿਆ ਕਿਸ ਤਰ੍ਹਾਂ ਉਹਦੀ ਮੌਤ ਹੋਈ, ਕਿਉਂਕਿ ਇੰਜਰੀਜ਼ ਕਾਫੀ ਜਿਹੜੇ ਨੇ, ਉਹ ਗੱਲ ਜਿਵੇਂ ਦੱਸੀ ਜਾ ਰਹੀ ਹੈ ਕਿ ਕਾਫੀ ਤਰ੍ਹਾਂ ਦੇ ਇੰਜਰੀਜ਼ ਉਹਨੇ ਮਿਲੀਆਂ ਨੇ। ਤਾਂ ਆਉਣ ਵਾਲੇ ਦਿਨਾਂ ਵਿੱਚ ਜਲਦੀ ਜਲਦੀ ਚਲਾਨ ਆ ਪੇਸ਼ ਕੀਤਾ ਜਾਊਗਾ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਰਿਸ਼ਤਿਆਂ ਜਿਹੜੇ ਤਾਰ ਤਾਰ ਕਰ ਦਿੰਦੀਆਂ ਨੇ, ਕਿਉਂਕਿ ਸਭ ਤੋਂ ਨੇੜੇ ਰਿਸ਼ਤਾ ਹੁੰਦਾ। ਤਾਂ ਜਿਹੜਾ ਹਰਕਮਲਜੀਤ ਸਿੰਘ ਹੈ, ਕਿਉਂਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਪਹਿਲਾਂ ਤਾਂ ਪੁਲਿਸ ਦਾ ਪ੍ਰੈਸ਼ਰ ਬਣ ਜਾਂਦਾ, ਤਾਂ ਲੇਕਿਨ ਬੰਬੇ ਜਿਹੜਾ ਭੱਜਣ ਦੀ ਤਾਕ ਵਿੱਚ ਸੀ, ਤਾਂ ਜਦੋਂ ਪੁਲਿਸ ਪ੍ਰੈਸ਼ਰ ਬਣਾਉਂਦੀ ਹੈ ਤਾਂ ਉੱਥੋਂ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਹੋਣ ਤੋਂ ਬਾਅਦ ਜਿਹੜਾ ਕੀ ਹੈ ਅਹ ਗੁਰਵਿੰਦਰ ਸਿੰਘ ਤੋਂ ਪ੍ਰੈਸ਼ਰ ਪੈਂਦਾ ਤਾਂ ਉਹ ਸਰੈਂਡਰ ਕਰਦਾ ਕੋਰਟ ਵਿੱਚ ਆ ਕੇ।